ਹਾਂਜੀ, ਸਤਿ ਸ਼੍ਰੀ ਅਕਾਲ ਜੀ। Patiala Fashion Boutique ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਆਪਾਂ ਤੁਹਾਡੇ ਲਈ ਪਸ਼ਮੀਨੇ ਪ੍ਰਿੰਟ ਦੇ ਸੂਟ ਲੈ ਕੇ ਆਏ ਹਾਂ, ਜਿਹੜੇ ਕਿ ਟਿਸਟਾ ਬ੍ਰਾਂਡ ਦੇ ਰਹਿਣਗੇ ਜੀ। ਟਿਸਟਾ ਬ੍ਰਾਂਡ ਦਾ ਬਹੁਤ ਹੀ ਵਧੀਆ ਕੱਪੜਾ ਹੈਗਾ। ਆਪਾਂ ਨੇ ਬਹੁਤ ਜ਼ਿਆਦਾ ਸੂਟ ਗਰਮੀਆਂ ਦੇ ਵਿੱਚ ਵੀ ਸੇਲ ਕੀਤੇ ਸੀਗੇ ਤੇ ਸਾਰਿਆਂ ਦਾ ਬਹੁਤ ਵਧੀਆ ਰਿਸਪੌਂਸ ਆਇਆ। ਇਹਨਾਂ ਸੂਟਾਂ ਦਾ ਰੇਟ ਹੈ ਜਿਹੜਾ ਸਕਰੀਨ ਦੇ ਉੱਪਰ ਹੀ ਸ਼ੋਅ ਹੋਊਗਾ ਜੀ, ਤੇ WhatsApp ਦਾ ਨੰਬਰ ਵੀ ਸਕਰੀਨ ਦੇ ਉੱਪਰ ਆਈ ਜਾਂਦਾ। ਜਿਹੜੇ ਵੀ ਤੁਹਾਨੂੰ ਸੂਟ ਦਿਖਾਵਾਂਗੇ ਜੀ, ਜਿਹੜਾ ਤੁਹਾਨੂੰ ਸੂਟ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਤੁਸੀਂ ਆਰਡਰ ਕਰ ਸਕਦੇ ਹੋ। ਇਹ ਸੂਟ ਬਿਨਾਂ ਦੁਪੱਟੇ ਤੋਂ ਨੇ। ਬਾਕੀ ਤੁਸੀਂ ਜੇ ਦੁਪੱਟਾ ਲਗਾਉਣਾ ਚਾਹੁੰਦੇ ਹੋ, ਤੁਸੀਂ ਸਾਡੇ ਤੋਂ ਵੈਸੇ ਅਲੱਗ ਤੋਂ ਡਾਈ ਕਰਵਾ ਕੇ ਅਸੀਂ ਤੁਹਾਨੂੰ ਲਗਾ ਦਾਂਗੇ ਜੀ ਦੁਪੱਟਾ। ਬਲੈਕ ਪ੍ਰਿੰਟ ਬਹੁਤ ਸੋਹਣਾ ਹੈ, ਗਰਮੀਆਂ ਦੇ ਵਿੱਚ ਵੀ ਪ੍ਰਿੰਟ ਆਇਆ ਸੀਗਾ ਤੇ ਇਹ ਬਹੁਤ ਸੋਹਣਾ। ਦੇਖੋ, ਪਸ਼ਮੀਨੇ ਦੇ ਸੂਟ ਨੇ ਜਿਹੜੇ, ਤੁਸੀਂ ਇਹ ਲਾਈਨਿੰਗ ਲਗਾ ਕੇ ਵੀ ਬਣਵਾ ਲਓਗੇ ਤਾਂ ਬਹੁਤ ਜ਼ਿਆਦਾ ਸੋਹਣੇ ਹੰਡਣ ਵਾਲੇ ਸੂਟ ਨੇ ਜੀ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈਗਾ। ਲਾਈਟ ਡਾਰਕ ਦੁਪੱਟੇ ਜਿਵੇਂ ਮਰਜ਼ੀ ਤੁਸੀਂ ਕਰਵਾਓ ਤੇ ਛੋਟੇ ਮੋਟੇ ਫੰਕਸ਼ਨ ਤੇ ਜਿਵੇਂ ਮਰਜ਼ੀ ਤੁਸੀਂ ਇਹ ਸੂਟ ਪਹਿਨੋ, ਬਹੁਤ ਵਧੀਆ ਲੁੱਕ ਆਊਗੀ। ਬਾਕੀ ਤੁਹਾਡੀ ਸਟਿਚਿੰਗ ਤੇ ਡਿਪੈਂਡ ਆ ਤੁਸੀਂ ਕਿਵੇਂ ਦੀ ਕਰਵਾਉਂਦੇ ਹੋ। ਜੇ ਤੁਸੀਂ ਸਟਾਈਲਿਸ਼ ਸਟਿਚਿੰਗ ਕਰਵਾ ਲਓਗੇ, ਇਹਦੇ ਨਾਲ ਹੋਰ ਸੂਟ ਸੋਹਣਾ ਬਣ ਜੂਗਾ ਜੀ। ਦੁਬਾਰਾ ਪ੍ਰਿੰਟ ਦਿਖਾ ਰਹੇ ਹਾਂ ਜੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਆਰਡਰ ਕਰ ਦਿਓ। ਠੀਕ ਹੈ, ਇਹ ਵੀ ਬਹੁਤ ਸੋਹਣਾ ਬਲੂ ਮੋਰ ਪੰਖੀ ਜਿਹਾ ਸੂਟ ਹੈਗਾ ਜੀ, ਜਿਹੜਾ ਮੈਂ ਤੁਹਾਨੂੰ ਫਸਟ ਦੇ ਨਾਲ ਦਾ ਪ੍ਰਿੰਟ ਦਿਖਾਇਆ ਸੀਗਾ। ਇਹ ਬਹੁਤ ਸੋਹਣਾ ਮਹਿਰੂਨ ਜਿਹਾ ਇਹ ਸ਼ੇਡ ਆ ਜਾਊਗਾ। ਸਾਰੇ ਸੂਟ ਬਹੁਤ ਸੋਹਣੇ ਨੇ। ਬਾਕੀ ਤੁਸੀਂ ਦੱਸਿਓ ਤੁਹਾਨੂੰ ਕਿਵੇਂ ਦੇ ਲੱਗੇ। ਜਿਹੜਾ ਸੂਟ ਪਸੰਦ ਹੋਇਆ, ਜਲਦੀ ਜਲਦੀ ਆਰਡਰ ਕਰ ਦਿਓ। ਇਹ ਵਾਲਾ ਵੀ ਦੇਖੋ, ਬਹੁਤ ਸੋਹਣਾ ਵਾਈਨ ਸ਼ੇਡ ਦੇ ਵਿੱਚ ਪ੍ਰਿੰਟ ਬਹੁਤ ਸੋਹਣਾ ਜੀ ਇਹਦਾ। ਜਿਹੜਾ ਵੀ ਸੂਟ ਪਸੰਦ ਹੋਇਆ, ਜਲਦੀ ਜਲਦੀ ਆਰਡਰ ਕਰਿਓ। Thank you.